ਇਹ ਚਾਰ ਆਦਤਾਂ ਤੁਹਾਡੀਆਂ ਬਣ ਸਕਦੀਆਂ ਨੇ ਲੀਵਰ ਕੈਂਸਰ ਦਾ ਕਾਰਨ। ਜਾਣੋ ਆਪਣੀ ਜੀਵਨ ਸ਼ੈਲੀ ਦੇ ਵਿੱਚ ਕਿਹੜੀਆਂ ਚੀਜ਼ਾਂ ਖਾਣੀ ਚਾਹੀਦੀਆਂ ਨੇ ਤੇ ਕਿਹੜੀਆਂ ਨਹੀਂ। ਅੱਜ ਦੇ ਭੱਜ ਦੌੜ ਦੇ ਸਮੇਂ ਦੇ ਵਿੱਚ ਹਰ ਕੋਈ ਬਾਹਰਲਾ ਖਾਣਾ ਪਸੰਦ ਕਰਦਾ ਹੈਗਾ, ਬਾਹਰਲਾ ਜੰਕ ਫੂਡ ਖਾਣਾ ਪਸੰਦ ਕਰਦਾ ਹੈ ਤੇ ਆਪਣੀ ਜੀਵਨ ਸ਼ੈਲੀ ਇੱਕ ਗਲਤ ਤਰੀਕੇ ਦੇ ਨਾਲ ਉਸ ਨੂੰ ਜਿਉਂਦਾ ਹੈਗਾ ਤੇ ਬਾਅਦ ਦੇ ਵਿੱਚ ਉਹ ਸਰੀਰ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਪੈਦਾ ਹੋ ਜਾਂਦੀਆਂ ਨੇ ਤੇ ਹਸਪਤਾਲਾਂ ਦੇ ਚੱਕਰ ਕੱਟਣੇ ਪੈਂਦੇ ਨੇ। ਖਾਸ ਕਰਕੇ ਲੀਵਰ ਦੀ ਸਮੱਸਿਆ ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ। ਤਾਂ ਉਹ ਕਿਹੜੀਆਂ ਚੀਜ਼ਾਂ ਨੇ ਖਾਣੀਆਂ ਚਾਹੀਦੀਆਂ ਨੇ, ਕਿਹੜੀਆਂ ਨਹੀਂ ਖਾਣੀਆਂ ਚਾਹੀਦੀਆਂ ਨੇ, ਆਓ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਦੇ ਹਾਂ। ਦਰਅਸਲ ਜ਼ਿਆਦਾਤਰ ਲੀਵਰ ਦੀਆਂ ਸਮੱਸਿਆਵਾਂ ਖਰਾਬ ਜੀਵਨ ਸ਼ੈਲੀ ਅਤੇ ਗਲਤ ਆਦਤਾਂ ਦੇ ਕਾਰਨ ਹੁੰਦੀਆਂ ਨੇ। ਖਾਣ ਪੀਣ ਦੇ ਵਿੱਚ ਕੀ ਖਾਇਆ ਜਾਂਦਾ ਹੈ ਤੇ ਕੀ ਨਹੀਂ, ਇਹ ਵੀ ਲੀਵਰ ਡੈਮੇਜ ਦਾ ਇੱਕ ਕਾਰਨ ਬਣ ਸਕਦਾ ਹੈ। ਲਗਾਤਾਰ ਹੋ ਰਹੇ ਕ੍ਰੋਨਿਕ ਲੀਵਰ ਨੁਕਸਾਨ ਦੇ ਨਾਲ ਲੀਵਰ ਸੰਬੰਧੀ ਗੰਭੀਰ ਸਮੱਸਿਆ ਜਿਵੇਂ ਕਿ ਸਿਰੋਸਿਸ, ਫੈਟੀ ਲੀਵਰ ਬਿਮਾਰੀ ਜਾਂ ਫਿਰ ਲੀਵਰ ਕੈਂਸਰ ਹੋ ਸਕਦੇ ਨੇ। ਇਸ ਬਾਰੇ ਦੱਸ ਦਈਏ ਕਿ ਗੈਸਟ੍ਰੋਐਂਟਰੋਲੋਜਿਸਟ ਡਾਕਟਰ ਸੌਰਭ ਸੇਠੀ ਨੇ Instagram ਦੇ ਉੱਤੇ ਇੱਕ ਵੀਡੀਓ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹ ਦੱਸਦੇ ਨੇ ਕਿ ਕਿਹੜੀਆਂ ਆਦਤਾਂ ਲੀਵਰ ਨੂੰ ਨੁਕਸਾਨ ਪਹੁੰਚਾਉਂਦੀਆਂ ਨੇ, ਜਿਨ੍ਹਾਂ ਨੂੰ ਛੱਡਣਾ ਬਹੁਤ ਜ਼ਰੂਰੀ ਹੈ। ਡਾਕਟਰ ਦਾ ਕਹਿਣਾ ਹੈਗਾ ਕਿ ਇਹ ਆਦਤਾਂ ਛੱਡ ਦਿੱਤੀਆਂ ਜਾਣ ਤਾਂ ਲੀਵਰ ਡੈਮੇਜ ਘੱਟ ਹੋ ਸਕਦਾ ਹੈ ਅਤੇ ਲੀਵਰ ਕੈਂਸਰ ਦਾ ਖਤਰਾ ਵੀ ਘੱਟ ਹੋ ਸਕਦਾ ਹੈ। ਤਾਂ ਪ੍ਰੋਸੈਸਡ ਮੀਟ ਸਭ ਤੋਂ ਪਹਿਲਾਂ ਹੈ, ਦੱਸਦੇ ਕਿ ਪ੍ਰੋਸੈਸਡ ਮੀਟ ਖਾਣ ਦੇ ਨਾਲ ਲੀਵਰ ਨੂੰ ਨੁਕਸਾਨ ਹੋ ਸਕਦਾ ਹੈ। ਇਸ ਦੇ ਵਿੱਚ ਨਾਈਟ੍ਰੇਟਸ ਤੇ ਪ੍ਰੀਜ਼ਰਵੇਟਿਵ ਅਤੇ ਕੈਮੀਕਲ ਜੋ ਕਿ ਐਡੀਟਿਵਸ ਦੀ ਮਾਤਰਾ ਹੁੰਦੀ ਹੈ, ਜੋ ਕਿ ਸਮੇਂ ਦੇ ਨਾਲ ਲੀਵਰ ਦੇ ਵਿੱਚ ਇਕੱਠੀ ਹੋਣ ਲੱਗਦੀ ਹੈ। ਲੀਵਰ ਸਰੀਰ ਦੇ ਟੌਕਸਿਨ ਨੂੰ ਫਿਲਟਰ ਕਰਨ ਦਾ ਕੰਮ ਕਰਦਾ ਹੈ, ਪਰ ਜੇ ਇਹ ਖਤਰਨਾਕ ਪਦਾਰਥਾਂ ਦੇ ਨਾਲ ਲਗਾਤਾਰ ਸੰਪਰਕ ਦੇ ਵਿੱਚ ਰਹੇ ਤਾਂ ਲੀਵਰ ਦੀ ਸੈੱਲ ਨੁਕਸਾਨੀ ਹੋ ਸਕਦੀ ਹੈ ਅਤੇ ਕ੍ਰੋਨਿਕ ਸੋਜ ਵੱਧ ਸਕਦੀ ਹੈ। ਇਸ ਲਈ ਜੇ ਤੁਸੀਂ ਲੀਵਰ ਕੈਂਸਰ ਤੋਂ ਬਚਣਾ ਚਾਹੁੰਦੇ ਹੋ ਤਾਂ ਪ੍ਰੋਸੈਸਡ ਮੀਟ ਦਾ ਸੇਵਨ ਘੱਟ ਕਰੋ। ਫਿਰ ਐਲਕੋਹਲ ਦਾ ਸੇਵਨ। ਲੀਵਰ ਕੈਂਸਰ ਦੇ ਸਭ ਤੋਂ ਵੱਡੇ ਕਾਰਨਾਂ ਦੇ ਵਿੱਚੋਂ ਇੱਕ ਹੈ ਐਲਕੋਹਲ ਪੀਣ ਦੀ ਆਦਤ। ਸ਼ਰਾਬ ਪੀਣਾ ਲੀਵਰ ਦੇ ਲਈ ਬਹੁਤ ਖਤਰਨਾਕ ਸਾਬਤ ਹੁੰਦਾ ਹੈ। ਡਾਕਟਰ ਦੇ ਵੱਲੋਂ ਕਿਹਾ ਗਿਆ ਹੈਗਾ ਕਿ ਸਿਰਫ ਦੇਸੀ ਸ਼ਰਾਬ ਹੀ ਨਹੀਂ, ਸਗੋਂ ਰੈੱਡ ਵਾਈਨ ਅਤੇ ਬੀਅਰ ਵੀ ਲੀਵਰ ਨੂੰ ਨੁਕਸਾਨ ਪਹੁੰਚਾ ਸਕਦੀਆਂ ਨੇ। ਲੀਵਰ ਐਲਕੋਹਲ ਨੂੰ ਮੈਟਾਬੋਲਾਈਜ਼ ਕਰਦਾ ਹੈ, ਜਿਸ ਦੇ ਨਾਲ ਚਰਬੀ ਜੰਮਣ ਲੱਗਦੀ ਹੈ, ਸੋਜ ਵੱਧਦੀ ਹੈ ਅਤੇ ਲੀਵਰ ਦੇ ਵਿੱਚ ਜੋ ਕਿ ਸਕਾਰਿੰਗ ਹੁੰਦੀ ਹੈ ਤੇ ਦੱਸਦੀ ਹੈ ਕਿ ਜੋ ਅੱਗੇ ਚੱਲ ਕੇ ਲੀਵਰ ਸਿਰੋਸਿਸ ਦਾ ਕਾਰਨ ਬਣ ਸਕਦੀ ਹੈ। ਫਿਰ ਤਲੀ ਹੋਈਆਂ ਚੀਜ਼ਾਂ, ਥੋੜੀ ਮਾਤਰਾ ਦੇ ਵਿੱਚ ਇਨਸਾਨ ਜੋ ਮਰਜ਼ੀ ਖਾ ਸਕਦਾ ਹੈ, ਪਰ ਕਹਿੰਦੇ ਨੇ ਨਾ ਕਿਸੇ ਵੀ ਚੀਜ਼ ਦੀ ਲਤ ਬੁਰੀ ਹੁੰਦੀ ਹੈ। ਕਿਸੇ ਤਰ੍ਹਾਂ ਜੇ ਤਲੀ ਹੋਈਆਂ ਚੀਜ਼ਾਂ ਜ਼ਰੂਰਤ ਤੋਂ ਜ਼ਿਆਦਾ ਖਾਈਆਂ ਜਾਣ ਤਾਂ ਇਹ ਸਰੀਰ ਦੇ ਮਹੱਤਵਪੂਰਨ ਅੰਗਾਂ ਨੂੰ ਨੁਕਸਾਨ ਪਹੁੰਚਾਉਣ ਦੇ ਵਿੱਚ ਲੱਗੀਆਂ ਰਹਿੰਦੀਆਂ ਨੇ। ਫਰੈਂਚ ਫਰਾਈਜ਼, ਪਕੌੜੇ ਅਤੇ ਫਰਾਈਡ ਚਿਕਨ ਵਰਗੇ ਖਾਣੇ ਅਨਹੈਲਦੀ ਫੂਡ ਦੇ ਵਿੱਚ ਗਿਣੇ ਜਾਂਦੇ ਨੇ। ਇਹਨਾਂ ਦੇ ਵਿੱਚ ਮੌਜੂਦ ਅਨਹੈਲਦੀ ਫੈਟਸ ਲੀਵਰ ਦੇ ਉੱਤੇ ਆਕਸੀਡੇਟਿਵ ਸਟ੍ਰੈਸ ਵਧਾਉਂਦੇ ਨੇ। ਇਹਨਾਂ ਫੂਡਸ ਨੂੰ ਵੱਧ ਖਾਣ ਦੇ ਨਾਲ ਲੀਵਰ ਫੰਕਸ਼ਨ ਖਰਾਬ ਹੋ ਸਕਦਾ ਹੈ। ਫਿਰ ਸ਼ੂਗਰੀ ਡਰਿੰਕਸ ਪੀਣਾ, ਜੀ ਹਾਂ, ਸ਼ੂਗਰੀ ਡਰਿੰਕਸ ਉਹ ਪੇਅ ਹੈ ਜਿਨ੍ਹਾਂ ਦੇ ਵਿੱਚ ਚੀਨੀ ਦੀ ਮਾਤਰਾ ਬਹੁਤ ਜ਼ਿਆਦਾ ਹੁੰਦੀ ਹੈ। ਇਹਨਾਂ ਦੇ ਵਿੱਚ ਸੋਡਾ, ਐਨਰਜੀ ਡਰਿੰਕਸ ਅਤੇ ਮਿੱਠੇ ਪੈਕ ਵਾਲੇ ਜੂਸ ਸ਼ਾਮਿਲ ਨੇ। ਇਹ ਡਰਿੰਕਸ ਲੀਵਰ ਦੇ ਵਿੱਚ ਚਰਬੀ ਜਮਾਉਣ ਲੱਗਦੀਆਂ ਨੇ ਅਤੇ ਦੱਸਦੇ ਕਿ ਨਾਨ ਐਲਕੋਹਲਿਕ ਫੈਟੀ ਲੀਵਰ ਬਿਮਾਰੀ ਦਾ ਕਾਰਨ ਬਣ ਸਕਦੀਆਂ ਨੇ। ਫਿਰ ਇਹ ਲੀਵਰ ਡੈਮੇਜ ਕਿਵੇਂ ਰਿਵਰਸ ਹੋ ਸਕਦਾ ਹੈ? ਤਾਂ ਲੀਵਰ ਕੈਂਸਰ ਤੋਂ ਬਚਣ ਦੇ ਲਈ ਅਤੇ ਲੀਵਰ ਨੁਕਸਾਨ ਘਟਾਉਣ ਦੇ ਲਈ ਖਾਣ ਪੀਣ ਅਤੇ ਜੀਵਨ ਸ਼ੈਲੀ ਦੀਆਂ ਆਦਤਾਂ ਬਦਲੀਆਂ ਜਾ ਸਕਦੀਆਂ ਨੇ। ਪ੍ਰੋਸੈਸਡ ਖਾਣੇ ਦੀ ਥਾਂ ਆਪਣੇ ਖੁਰਾਕ ਦੇ ਵਿੱਚ ਤਾਜ਼ੇ ਫਲ ਅਤੇ ਸਬਜ਼ੀਆਂ ਸ਼ਾਮਿਲ ਕਰੋ। ਦਾਲਾਂ ਅਤੇ ਮੱਛੀ ਵਰਗੇ ਪੌਸ਼ਟਿਕ ਤੱਤਾਂ ਵਾਲੇ ਭੋਜਨ ਖਾ ਕੇ ਲੀਵਰ ਡੈਮੇਜ ਨੂੰ ਰਿਵਰਸ ਕਰਨ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ। ਇਸ ਦੇ ਨਾਲ ਹੀ ਜੇ ਲੀਵਰ ਦੀਆਂ ਸਮੱਸਿਆਵਾਂ ਸ਼ੁਰੂ ਹੋਣ ਲੱਗਣ ਤਾਂ ਐਲਕੋਹਲ ਦਾ ਸੇਵਨ ਬੰਦ ਕਰਨਾ ਜ਼ਰੂਰੀ ਹੈ। ਸ਼ੂਗਰੀ ਡਰਿੰਕਸ ਦੀ ਥਾਂ ਪਾਣੀ, ਹਰਬਲ ਚਾਹ ਅਤੇ ਤਾਜ਼ੇ ਫਲਾਂ ਦੇ ਜੂਸ ਪੀਣਾ ਲੀਵਰ ਦੇ ਲਈ ਫਾਇਦੇਮੰਦ ਮੰਨਿਆ ਜਾਂਦਾ ਹੈ। ਤੇ ਫਿਜ਼ੀਕਲ ਐਕਟੀਵਿਟੀ ਦੇ ਉੱਤੇ ਵੀ ਧਿਆਨ ਦੇਣਾ ਬੇਹੱਦ ਜ਼ਰੂਰੀ ਹੈ। ਵਧਿਆ ਵਜ਼ਨ ਵੀ ਲੀਵਰ ਦੀਆਂ ਦਿੱਕਤਾਂ ਦਾ ਕਾਰਨ ਬਣ ਸਕਦਾ ਹੈ। ਜੇਕਰ ਤੁਹਾਡਾ ਵੀ ਵਜ਼ਨ ਲਗਾਤਾਰ ਵੱਧ ਰਿਹਾ ਤਾਂ ਇੱਕ ਵਾਰ ਚੈੱਕਅਪ ਜ਼ਰੂਰ ਕਰਵਾ ਲਿਓ। ਇਸ ਲਈ ਵਜ਼ਨ ਕੰਟਰੋਲ ਦੇ ਵਿੱਚ ਰੱਖਣਾ ਬੇਹੱਦ ਮਹੱਤਵਪੂਰਨ ਹੈ।